ਜਿਹੜਾ tractor ਵੱਧ ਦਾਬ 'ਚ ਚੱਲ ਜੇ ਜੀ, ਬਾਹਲਾ ਚੱਲ ਜੇ, ਉਹਦਾ ਰੰਗ ਮੱਚ ਜਾਂਦਾ, ਰੰਗ 'ਚ ਇਹ 'ਚ ਲਿਸ਼ਕ ਨਹੀਂ ਰਹਿੰਦੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਮਤਲਬ ਭੱਠੀ ਅੰਦਰੋਂ ਬਚਾ ਦਿੰਦੀ ਕਰੀ ਹੈ ਨਾ।
ਹਾਂ, ਜਦੋਂ ਅੰਦਰ ਅੱਗ ਚੱਲਣੀ ਹੈ ਜੀ, ਉਹ ਮਚਾਉਂਦੀ ਹੈ।
ਠੀਕ ਹੈ ਜੀ। ਤੇ ਘੰਟੇ ਚੱਲਿਆ ਬਾਈ ਜੀ ਇਹ?
ਘੰਟੇ ਇਹ 1300 ਗੁੱਡੀਅਰ ਦੇ ਟਾਇਰ ਨੇ, ਟਾਇਰ 90 ਪੈਸੇ ਪਿਆ ਚਾਰੇ,
ਠੀਕ ਹੈ ਬਾਈ ਜੀ, ਠੀਕ ਹੈ ਜੀ। ਘੰਟੇ ਚੱਲਿਆ ਬਾਈ ਜੀ ਇਹ?
800 ਕੁਛ ਘੰਟੇ ਚੱਲਿਆ ਹੋਇਆ ਜੀ।
ਅੱਗੇ ਸੀਜ਼ਨ ਆ ਰਿਹਾ, ਕਿਰਾਏ ਲਈ ਮਿਲ ਜਾਣਗੇ ਹਫ਼ਤੇ ਲਈ।
ਮਿਲ ਜਾਣਗੇ, ਪਰ ਘੱਟੋ ਘੱਟ ਹਫ਼ਤੇ ਲਈ ਹੋਵੇ। ਹਾਂ, ਤੇ ਲੋਨ ਵੀ ਸਿਰਫ ਪੰਜਾਬ ਪੰਜਾਬ 'ਚ ਹੋਊ ਆਪਣੇ, ਪੰਜਾਬ 'ਚ ਬਾਰਡਰ ਏਰੀਆ 'ਚ ਵੀ ਨਹੀਂ ਹੋਣਾ।
ਠੀਕ ਹੈ ਜੀ, ਪੰਜਾਬ ਪੰਜਾਬ।
ਹੈਗੇ ਵੀ ਸਾਰੇ ਪੰਜਾਬ ਨੰਬਰ ਆ, ਜਿਹੜਾ ਵਿੱਚ ਕੱਟਾ ਆਉਣਾ ਕਿਸੇ ਨੇ ਉਹ ਵੀ ਪੰਜਾਬ ਨੰਬਰ ਹੋਵੇ, ਤੇ ਜੇ ਕਿਸੇ ਨੇ ਵੇਚਣਾ ਉਹ ਵੀ ਪੰਜਾਬ ਨੰਬਰ ਹੀ ਹੋਵੇ।
ਠੀਕ ਹੈ ਜੀ, ਠੀਕ ਹੈ,
ਆਪਣਾ ਹਰਿਆਣੇ ਨੰਬਰ ਵਾਲਾ ਕੋਈ ਕੰਮ ਨਹੀਂ।
ਠੀਕ ਹੈ ਬਾਈ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ Barnala Tractor tractormandi ਤੇ ਪਹੁੰਚੇ ਗਏ। ਬਾਈ ਲੱਭੀ ਆਪਣੇ ਨਾਲ ਆ, ਕਰਦੇ ਆ ਗੱਲਬਾਤ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਸਤਿ ਸ਼੍ਰੀ ਅਕਾਲ ਬਾਈ ਲੱਭੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਪੂਰੇ ਚੜ੍ਹਦੀ ਕਲਾ ਜੀ।
ਠੀਕ ਹੈ ਬਾਈ ਜੀ। ਕਿੰਨੇ tractor ਅਵੇਲੇਬਲ ਨੇ ਬਾਈ ਜੀ?
ਅੱਜ ਆਪਣੇ ਕੋਲ 6 ਹੈ ਜੀ।
ਠੀਕ ਹੈ ਬਾਈ ਜੀ। ਕੰਡੀਸ਼ਨਾਂ ਕਿਵੇਂ ਰਹਿਣਗੀਆਂ ਬਾਈ ਜੀ?
ਕੰਡੀਸ਼ਨਾਂ ਤਾਂ ਇੱਕ ਤੋਂ ਇੱਕ ਹੈ ਜੀ, ਪੂਰੇ ਸਿਰੇ ਤੋਂ ਸਿਰਾ
ਚੰਗੇ ਨੇ ਕਰੀਏ ਨਾ। ਠੀਕ ਹੈ ਜੀ। ਤੇ ਲੋਨ ਵਗੈਰਾ ਦੀ ਫੈਸਿਲਿਟੀ ਬਾਈ ਜੀ?
ਸਾਰਿਆਂ ਤੇ
ਤੇ ਇੱਕ ਗੱਲ ਹੋਰ ਆ ਬਾਈ, ਅੱਗੇ ਸੀਜ਼ਨ ਆ ਰਿਹਾ, ਕਿਰਾਏ ਲਈ ਮਿਲ ਜਾਣਗੇ ਹਫ਼ਤੇ ਲਈ।
ਮਿਲ ਜਾਣਗੇ, ਪਰ ਘੱਟੋ ਘੱਟ ਹਫ਼ਤੇ ਲਈ ਹੋਵੇ। ਹਾਂ, ਤੇ ਲੋਨ ਵੀ ਸਿਰਫ ਪੰਜਾਬ ਪੰਜਾਬ 'ਚ ਹੋਊ ਆਪਣੇ, ਪੰਜਾਬ 'ਚ ਬਾਰਡਰ ਏਰੀਆ 'ਚ ਵੀ ਨਹੀਂ ਹੋਣਾ।
ਠੀਕ ਹੈ ਜੀ, ਪੰਜਾਬ ਪੰਜਾਬ। ਠੀਕ ਹੈ ਬਾਈ ਜੀ, ਓਨਲੀ ਪੰਜਾਬ 'ਚ।
ਹਾਂਜੀ ਹਾਂਜੀ ਹਾਂ, ਤੇ
ਠੀਕ ਹੈ ਬਾਈ ਜੀ। ਜੇ tractor ਕੇ ਲਈ ਜੇ ਸਿੱਧਾ ਵੇਚਣਾ ਹੋਵੇ ਕਿਸੇ ਨੇ?
ਸਿੱਧਾ ਵੇਚ ਦਾਂਗੇ।
ਠੀਕ ਹੈ ਬਾਈ ਜੀ, ਖਰੀਦ ਲਓਗੇ।
ਹਾਂਜੀ ਹਾਂ, ਪੰਜਾਬ ਨੰਬਰ ਆਪਣੇ ਕੋਲ ਹੈਗੇ ਵੀ ਸਾਰੇ ਪੰਜਾਬ ਨੰਬਰ ਆ, ਜਿਹੜਾ ਵਿੱਚ ਕੱਟਾ ਆਉਣਾ ਕਿਸੇ ਨੇ ਉਹ ਵੀ ਪੰਜਾਬ ਨੰਬਰ ਹੋਵੇ, ਤੇ ਜੇ ਕਿਸੇ ਨੇ ਵੇਚਣਾ ਉਹ ਵੀ ਪੰਜਾਬ ਨੰਬਰ ਹੀ ਹੋਵੇ।
ਠੀਕ ਹੈ ਬਾਈ ਜੀ। ਪੰਜਾਬ ਨੰਬਰ। ਠੀਕ ਹੈ, ਠੀਕ ਹੈ ਜੀ, ਠੀਕ ਹੈ,
ਆਪਣਾ ਹਰਿਆਣੇ ਨੰਬਰ ਵਾਲਾ ਕੋਈ ਕੰਮ ਨਹੀਂ।
ਠੀਕ ਹੈ ਬਾਈ, ਠੀਕ ਹੈ ਬਾਈ ਜੀ।
ਹਾਂਜੀ,
ਮਤਲਬ ਓਕੇ ਦਾ ਕੰਮ ਹੀ ਕਰਦੇ ਹੋ ਜੀ, ਓਕੇ ਰਿਪੋਰਟ।
ਓਕੇ, ਇੱਕ ਨੰਬਰ ਦਾ ਕੰਮ ਆ ਜੀ।
ਠੀਕ ਹੈ ਜੀ,
ਕਾਗਜ਼ਾਂ ਦਾ ਮਾੜਾ ਸੀ, ਅੱਜ ਤੱਕ ਕਦੇ tractor ਨਹੀਂ ਵੇਚਿਆ।
ਠੀਕ ਹੈ, ਲੈਤੇ ਨਹੀਂ।
ਨਾ ਜੀ ਨਾ।
ਠੀਕ ਹੈ ਬਾਈ ਜੀ। ਚਲੋ ਬਈ, ਵੀਡੀਓ ਸਟਾਰਟ ਕਰਦੇ ਆਂਗੇ ਆਪਾਂ ਝੋਟੇ tractor ਤੋਂ, 56 20 ਤੋਂ 4x4 ਚ ਆ ਜਾਂਦਾ ਇਹ, 4x2 ਚ ਆ ਗਿਆ ਨਾ ਬਾਈ ਜੀ।
20। ਹਾਂਜੀ ਹਾਂਜੀ ਹਾਂ,
ਠੀਕ ਹੈ ਜੀ। ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਇੱਧਰ 56 20 4x2 ਚ ਖੜਾ, ਉਧਰ 4x4 ਚ ਖੜਾ ਗਾ। ਇਹਦੇ ਬਾਰੇ ਦੱਸੋ ਬਾਈ ਜੀ, ਇਹ ਕਿੰਨੇ ਮਾਡਲ ਆ ਗਿਆ?
ਇਹ ਮਾਡਲ 2020 ਹੈ ਜੀ, 20 ਦੇ ਲਾਸਟ ਦਾ, 10 ਦੀ ਮੈਨੂਫੈਕਚਰਿੰਗ ਹੈ ਜੀ।
ਠੀਕ ਹੈ,
ਆਹ ਦੇਖੋ, ਇਹਦੀ ਪਲੇਟ ਤੇ ਲਿਖਿਆ ਹੋਇਆ,
ਠੀਕ ਹੈ ਬਾਈ ਜੀ, ਠੀਕ ਹੈ ਜੀ,
10ਵੇਂ ਮਹੀਨੇ ਦੀ ਮੈਨੂਫੈਕਚਰਿੰਗ ਹੈ ਇਹਦੀ, 20 ਦੇ ਦੀ।
ਠੀਕ ਹੈ ਜੀ। ਲਓ ਮਿੱਤਰੋ, ਚੈੱਕ ਕਰ ਲਓ। ਬਾਕੀ ਹੈਵੀ ਲਿਫਟ ਕੰਮ ਮਸਟ ਚੈੱਕ ਕਰਨਾ ਬਾਈ।
ਹੈਵੀ ਜੈਕ ਵਾਲੀ ਲਿਫਟ ਹੈ ਜੀ, ਡਬਲ ਡਿਸਟ੍ਰੀਬਿਊਟਰ ਆ ਗਿਆ, ਫੁੱਲ ਟੌਪ ਮਾਡਲ ਆ, ਸਾਊਂਡ ਸਿਸਟਮ ਲੱਗਿਆ ਹੋਇਆ, ਮੂਹਰੇ ਟਾਇਰ ਵੱਡੇ ਪਏ ਹੋਏ ਆ।
ਠੀਕ ਹੈ ਜੀ, ਠੀਕ ਹੈ ਜੀ। ਲਾਉਂਦੇ ਨਹੀਂ?
ਆਪਾਂ ਨਹੀਂ ਲਾਉਣਾ, ਆਪਾਂ ਨਟ ਵੀ ਨਹੀਂ ਲਾਉਣਾ ਜੀ।
ਠੀਕ ਹੈ ਜੀ। ਲਾ ਕੇ ਭਾਵੇਂ ਦੇ ਦੇਣਾ ਇਹ ਮੁੰਡਾ ਤਾਂ ਬਾਈ ਜੀ ਇੰਨਾ ਉਹ ਹੈਗਾ, ਲਾ ਭਾਵੇਂ ਦੇ ਨੇ ਪਰ ਲਾਉਂਦੇ ਨਹੀਂ ਹੈਗੇ।
ਹਾਂਜੀ, ਆਪਾਂ ਇੱਕ ਦੇ ਲਾ ਕੇ ਵੀ ਵੇਚਿਆ ਜੀ 9-7 ਦੇ ਐਤਕੀ।
ਲਾ ਕੇ ਵੀ ਵੇਚਿਆ ਹੈਗਾ।
ਹਾਂਜੀ, ਤੇ ਹਾਂਜੀ, ਉਹਦੇ ਪਹਿਲਾਂ ਖੁੱਲਿਆ ਹੋਇਆ ਸੀ ਜੀ, ਉਹ ਉੱਪਰ ਪੱਤੀਆਂ ਪੁੱਤੀਆਂ ਪਟਾਉਣ ਪਟੂਣ ਨਾਲੋਂ ਅਸੀਂ ਆਪਾਂ ਲਵਾਈ ਦਿੱਤਾ।
ਠੀਕ ਹੈ ਬਈ। ਮਤਲਬ ਜਿਹੜਾ ਜ਼ਿਆਦਾ ਸੋਹਣਾ tractor ਆ ਜਾਂਦਾ ਨਾ, ਉਹਦੀ ਮੋਡੀਫਿਕੇਸ਼ਨ ਕਰਨੀ ਵਧੀਆ ਰਹਿੰਦੀ ਹੈ ਨਾ। ਠੀਕ ਹੈ ਜੀ, ਠੀਕ ਹੈ ਬਾਈ ਜੀ।
ਹਾਂਜੀ, ਧੱਕੇ ਵਾਲਾ ਬੰਪਰ ਲੱਗਿਆ ਹੋਇਆ ਜੀ, ਵਧੀਆ ਹੈਵੀ ਪਲੇਟ ਵਾਲਾ।
ਤੇ ਠੀਕ ਹੈ ਜੀ। ਅੰਮ੍ਰਿਤਸਰ ਦਾ ਨੰਬਰ ਆ ਗਿਆ ਨਾ ਬਾਈ ਜੀ।
ਹਾਂਜੀ ਹਾਂ,
ਠੀਕ ਹੈ ਜੀ। ਤੇ ਘੰਟੇ ਚੱਲਿਆ ਬਾਈ ਜੀ ਇਹ?
ਘੰਟੇ ਇਹ 1300,
ਠੀਕ ਹੈ ਜੀ। ਲੈ ਵੀ 1300 ਘੰਟਾ ਚੱਲਿਆ ਹੋਇਆ ਹੈਗਾ। ਇੰਜਨ ਗੇਅਰ ਕਿਵੇਂ ਆ ਬਾਈ ਲੱਭੀ?
ਪੂਰਾ ਓਕੇ ਜੀ, ਇੱਕ ਨੰਬਰ।
ਠੀਕ ਹੈ ਜੀ। ਤੇ ਕੀ ਡਿਮਾਂਡ ਰਹੂਗੀ ਬਾਈ ਜੀ ਇਹਦੀ?
ਡਿਮਾਂਡ ਇਹਦੀ ਹੈਗੀ ਜੀ 8,75,000।
ਠੀਕ ਹੈ ਜੀ। ਮੌਕੇ ਤੇ ਬਾਈ ਜੈਸ ਨੋ ਕਰਦੀ ਲੱਭੀ।
8.5 ਲੱਖ।
8.5 ਲੱਖ ਦਾ, 25,000 ਰੁਪਏ ਦੀ ਛੂਟ ਆ ਗਈ ਬਾਈ ਜੀ ਇਹ tractor ਚੋਂ, ਪੁਰਾਣਾ ਕੱਟਿਆ ਜਾਊ, ਲੋਨ ਹੋ ਜੂ।
ਉਹ ਵੀ ਬੱਬੂ ਬਾਈ ਕਰਕੇ।
ਠੀਕ ਹੈ ਜੀ। ਚਲੋ ਵੀ ਮਿੱਤਰੋ, ਅੱਗੇ ਆ ਗਿਆ 5620 4x4 ਚ, PB 6 number ਆ ਗਿਆ ਬਾਈ ਜੀ। ਚਾਰ ਪਲੇਟਾਂ ਤੁਸੀਂ ਦੇਖ ਸਕਦੇ ਹੋ ਫਰੰਟ ਤੇ ਲੱਗੀਆਂ ਹੋਈਆਂ ਨੇਗੀਆਂ ਤੇ
ਤੇ ਪਿੱਛੇ 55 ਕਿਲੋ ਵਾਲੀਆਂ ਲੱਗੀਆਂ ਹੋਈਆਂ ਜੀ।
ਠੀਕ ਹੈ ਜੀ, ਟਾਇਰਾਂ 'ਚ ਵੀ ਲੱਗੇ ਹੋਏ ਨੇ ਜੀ।
ਹਾਂਜੀ।
ਬਾਕੀ ਕੰਡੀਸ਼ਨ ਚੈੱਕ ਕਰ ਸਕਦੇ ਬਾਈ ਜੀ, 16 9 30 ਦੇ ਟਾਇਰ ਆ ਗਏ।
ਨਾਲ ਦੇ, ਹਾਂਜੀ, ਨਾਲ ਦੇ ਗੁੱਡਈਅਰ ਦੇ ਟਾਇਰ ਨੇ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਟਾਇਰ 90 ਪੈਸੇ ਪਿਆ ਚਾਰੇ।
ਠੀਕ ਹੈ ਜੀ। ਘੰਟੇ ਚੱਲਿਆ ਬਾਈ ਜੀ?
800 ਕੁਛ ਘੰਟੇ ਚੱਲਿਆ ਹੋਇਆ ਜੀ, 850 ਘੰਟੇ ਮੰਨ ਲਓ।
ਠੀਕ ਹੈ ਜੀ। ਲਓ ਵੀ ਜੀ, 800 ਕੁਛ ਘੰਟੇ ਚੱਲਿਆ ਹੈਗਾ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਇੱਕ tractor ਤਿੰਨ ਟਰੈਕਟਰਾਂ ਦਾ ਕੰਮ ਕਰਦਾ ਹੈਗਾ।
ਹਾਂਜੀ ਹਾਂ।
ਠੀਕ ਹੈ ਜੀ। ਇਕੋ ਮੂਡ ਵਾਲਾ tractor ਆ ਗਿਆ ਬਾਈ ਜੀ ਇਹ।
ਹਾਂਜੀ ਹਾਂ, ਇਹ
75 ਹਾਰਸ ਪਾਵਰ ਚ ਚਲਾ ਲਓ ਚਾਹੇ 60 ਚ ਚਲਾ ਲਓ ਚਾਹੇ ਇਹਦੀ 45 ਚ ਚਲਾ ਲਓ, ਹਨਾ ਬਾਈ ਜੀ?
ਹਾਂਜੀ, ਇੱਥੋਂ ਇਹ ਤਿੰਨ ਮੋਡਾਂ ਤੇ ਚੱਲ ਪੈਂਦਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਈ ਜੀ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ। ਤੇ ਡਿਮਾਂਡ ਦੀ ਗੱਲ ਕਰੀਏ ਬਾਈ ਜੀ ਇਹਦੀ?
ਡਿਮਾਂਡ ਇਹਦੀ ਹੈਗੀ ਜੀ 11,75,000 ਰੁਪਏ।
ਠੀਕ ਹੈ ਜੀ। ਮੌਕੇ ਤੇ ਬਾਈ?
ਮੌਕੇ ਤੇ ਆਪਾਂ 55 ਦਾ ਕਰ ਦਾਂਗੇ।
ਠੀਕ ਹੈ ਜੀ, 11 ਲੱਖ 55,000 ਦਾ।
55,000
ਮਾਨਤਾਨ ਬਾਈ ਜੀ ਹੋਰ ਵੀ ਹੋ ਜਾਊਗਾ, ਕੋਈ ਚੱਕਰ ਨਹੀਂ, ਮਨ ਬਣਾ ਕੇ ਆ ਜਾਓ। ਠੀਕ ਹੈ ਬਾਈ ਜੀ।
ਕਰ ਦਾਂਗੇ ਜੀ।
ਤੇ ਅੱਗੇ ਹੈਗਾ ਬਾਈ ਜੀ ਸਵਰਾਜ 855, PB 7 number ਆ ਬਾਈ ਜੀ। ਕੰਡੀਸ਼ਨ ਬਾਕੀ ਚੈੱਕ ਕਰ ਲਓ ਬਾਈ ਜੀ। ਤੇ ਮਾਡਲ ਹੈਗਾ ਬਾਈ ਜੀ ਇਹ?
2020, 20 ਦੇ ਜਮਾ ਲਾਸਟ ਲਾਸਟ ਹਫਤੇ ਦਾ, ਲੋਕ ਤਾਂ ਲਾਸਟ ਮਹੀਨੇ ਦਾ ਕਹਿੰਦੇ ਹੁੰਦੇ ਆ, ਜਮਾ ਲਾਸਟ ਹਫਤੇ ਦਾ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਠੀਕ ਹੈ ਜੀ। ਮਤਲਬ ਇਹ ਚ ਵੀ ਬਾਈ ਜੀ ਜੇ ਕਹੀਏ ਦੋ ਮਾਡਲ ਸੀ, ਇੱਕ ਦੇਗੀ ਚੁੱਲ੍ਹੇ ਵਾਲਾ ਆ ਜਾਂਦਾ ਨਾ ਬਾਈ ਜੀ?
ਹਾਂਜੀ ਹਾਂ, ਇਹ ਬਹੁਤ ਘੱਟ ਆਇਆ ਜੀ।
ਠੀਕ ਹੈ ਜੀ।
ਇਹ ਜਿਨ੍ਹਾਂ ਨੂੰ ਪੁਰਾਣੇ ਮਾਡਲ ਨਾਲ ਪਿਆਰ ਆ ਉਹਨਾਂ ਨੇ ਲੈ।
ਠੀਕ ਹੈ ਜੀ। ਠੀਕ ਹੈ ਜੀ, ਇਹ ਉਹਨਾਂ ਨੇ ਖਰੀਦਿਆ ਹੋਇਆ ਹੈਗਾ।
ਹਾਂਜੀ, 700 ਕੁਛ ਘੰਟੇ ਚੱਲਿਆ ਹੋਇਆ ਜੀ।
ਠੀਕ ਹੈ ਬਾਈ ਜੀ। ਠੀਕ ਹੈ। ਲੈ ਵੀ 700 ਕੁਛ ਘੰਟੇ ਚੱਲਿਆ ਹੋਇਆ ਹੈਗਾ। ਇੱਕ ਦੇਗੀ ਚੁੱਲ੍ਹੇ 'ਚ ਆ ਜਾਂਦਾ, ਇਹ ਬਿਨਾਂ ਦੇਗੀ ਚੁੱਲ੍ਹੇ ਦਾ। ਜਿਹੜਾ ਇਹਦੀ ਚੁਆਇਸ 'ਚ ਹੈਗਾ, ਉਹ ਵੀ ਤੁਹਾਨੂੰ ਅੱਜ ਅਵੇਲੇਬਲ ਕਰਵਾਤਾ ਨਾ ਬਾਈ ਜੀ।
ਹਾਂਜੀ,
ਠੀਕ ਹੈ ਜੀ। ਨਾਲ ਦੀ ਟਾਇਰ ਨੇ ਬਾਈ ਜੀ?
ਨਾਲ ਦਾ ਜੀ, ਸਾਰਾ ਕੁਝ ਨਾਲ ਦਾ।
ਠੀਕ ਹੈ। ਕਿੰਨੇ ਕੁ ਪੈਸੇ ਪਏ ਨੇ ਬਾਈ ਜੀ?
ਟਾਇਰ 80-85 ਪੈਸੇ ਪਿਆ।
ਠੀਕ ਹੈ। ਲੈ ਵੀ 80-85 ਪੈਸੇ ਟਾਇਰ ਪਏ ਨੇਗੇ। 20 ਮਾਡਲ ਹੈਗਾ, 700 ਘੰਟਾ ਕੁਛ ਚੱਲਿਆ ਹੋਇਆ ਹੈਗਾ।
ਹਾਂਜੀ, ਡਿਮਾਂਡ ਇਹਦੀ ਹੈਗੀ ਜੀ 5,85,000।
ਤੇ ਡਿਮਾਂਡ ਬਾਈ ਜੀ ਇਹਦੀ? ਠੀਕ ਹੈ ਜੀ। ਮੌਕੇ ਤੇ
ਮੌਕੇ ਤੇ ਆਪਾਂ 5,70,000 ਦਾ ਦੇ ਦਾਂਗੇ ਜੀ।
ਠੀਕ ਹੈ ਜੀ, 5,65,000 ਦਾ ਲੈ ਜਾਓ ਕੋਈ ਨਾ ਬਾਈ। ਤੇ ਅਗਲਾ ਹੈਗਾ ਬਾਈ ਜੀ Massey
2018 model, 9500, Planetary gear, high lift, double distributor, full top model.
9500। ਠੀਕ ਹੈ ਜੀ। ਠੀਕ ਹੈ ਬਾਈ, ਜੂ ਕੱਟ ਪਾਈਪ ਲੱਗ।
ਜੋ ਘੱਟ ਪਾਈਪ ਲੱਗੀ ਹੋਈ ਹੈਗੀ।
ਠੀਕ ਹੈ ਜੀ। ਤੇ ਬਾਕੀ
ਨਾਲ ਦੇ ਟਾਇਰ 80 ਪੈਸੇ ਪਏ ਆ।
ਠੀਕ ਹੈ ਜੀ।
ਪਿਛਲੇ ਟਾਇਰਾਂ 'ਚ ਵੇਟ ਲੱਗੇ ਹੋਏ ਹੈਗੇ।
ਠੀਕ ਹੈ ਜੀ। ਤੇ ਬਾਕੀ ਕੰਡੀਸ਼ਨ ਦਾ ਪੂਰਾ ਲਿਸਕਾ ਮਾਰਦਾ ਨਾ ਕਹ ਲਈਏ।
ਪੂਰਾ ਦੇਖੋ ਜੀ, ਲੈ
ਠੀਕ ਹੈ ਬਾਈ ਜੀ, ਉਹ ਵੀ ਬਾਕੀ ਚੈੱਕ ਕਰ ਲਓ।
ਸ਼ੋਅ ਜਿੰਨਾ ਚਮਕਦਾ।
ਠੀਕ ਹੈ ਜੀ, ਪੂਰਾ ਚੰਗਾ tractor ਹੈਗਾ ਕਹ ਲਈਏ। ਤੇ ਘੰਟੇ ਚੱਲਿਆ ਬਾਈ ਜੀ ਲੱਭੀ?
1500 ਕੁਛ ਘੰਟੇ ਚੱਲਿਆ ਹੋਇਆ ਜੀ ਇਹ।
ਠੀਕ ਹੈ, ਲੈ ਵੀ 1500 ਕੁਛ ਘੰਟੇ ਚੱਲਿਆ ਹੋਇਆ, ਪੰਜਾਬ ਨੰਬਰ ਹੈਗਾ, 18 ਮਾਡਲ ਹੈਗਾ। ਤੇ ਡਿਮਾਂਡ ਹੈਗੀ ਬਾਈ ਇਹਦੀ?
ਡਿਮਾਂਡ ਇਹਦੀ ਹੈਗੀ ਹੈ ਜੀ 4,98,000 ਰੁਪਇਆ।
ਠੀਕ ਹੈ ਜੀ। ਮੌਕੇ ਤੇ ਬਾਈ?
ਮੌਕੇ ਤੇ ਆਪਾਂ ਇਹ 4,80,000 ਦਾ ਦੇ ਦਿਆਂਗੇ।
ਠੀਕ ਹੈ ਜੀ, 4,80,000 ਦਾ।
ਹਾਂਜੀ,
ਚਲੋ ਮਿੱਤਰੋ, ਅੱਗੇ ਫੇਰ ਦਿਖਾਉਣਗੇ ਤੁਹਾਨੂੰ ਫੁੱਲ ਸੋਹਣਾ ਕਮਰਸ਼ੀਅਲ ਕੰਮਾਂ ਵਾਸਤੇ, ਖੇਤੀ ਵਾਸਤੇ ਪੂਰਾ ਸੋਹਣਾ ਤੇ ਵਧੀਆ tractor ਗਲੀ ਹੈ ਨਾ।
ਹਾਂਜੀ, ਸੋਨਾਲੀਕਾ 45।
ਠੀਕ ਹੈ ਬਾਈ ਜੀ।
48 ਹਾਰਸ ਪਾਵਰ ਚ ਆ ਜਾਂਦਾ ਜੀ ਇਹ।
ਠੀਕ ਹੈ ਜੀ, ਪਾਵਰ ਪਲੱਸ ਵਾਲਾ ਹੈਗਾ ਨਾ ਬਾਈ ਜੀ ਇਹ ਮਾਡਲ।
ਪਾਵਰ ਪਲੱਸ ਵਾਲਾ। ਇਹ ਫੁੱਲ ਟੌਪ ਮਾਡਲ ਆ, ਖੁੱਲਦਾ ਹਿੱਸਾ, ਸਾਈਡ ਗੇਅਰ, ਡਿਸਟ੍ਰੀਬਿਊਟਰ ਵਾਲਾ ਮਾਡਲ ਆ, ਡਬਲ ਕਲੱਚ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਲਓ ਵੀ ਡਬਲ ਕਲੱਚ ਹੈਗਾ ਤੇ 13 ਦੇ ਟਾਇਰਾਂ ਬਾਈ ਜੀ ਹਨਾ।
ਹਾਂ, 13 ਦੇ ਟਾਇਰ, ਟਾਇਰ ਨਾਲ ਦੇ ਆ।
ਠੀਕ ਹੈ। ਲਓ ਮਿੱਤਰੋ, ਨਾਲ ਦੇ ਟਾਇਰ ਹੈਗੇ।
ਆ ਚੈੱਕ ਕਰਾਓ।
ਮਾਡਲ ਹੈਗਾ 15 ਨਾ ਬਾਈ?
ਹਾਂਜੀ ਹਾਂ,
ਠੀਕ ਹੈ ਜੀ। ਲਓ ਵੀ 15 ਮਾਡਲ, ਸਮਾਈ 'ਚ ਚੱਲਿਆ ਹੋਇਆ ਕਹਿ ਲਈਏ।
ਪੂਰਾ ਜੀ।
ਠੀਕ ਹੈ ਬਾਈ ਜੀ, ਸਮਾਈ 'ਚ ਚੱਲਿਆ ਹੋਇਆ tractor ਹੈਗਾ, ਫੁੱਲ ਪੰਜਾਬ ਨੰਬਰ ਆ, ਫਸਟ ਕੁਆਲਿਟੀ ਦਾ ਬਾਈ ਜੀ।
ਪੰਪ ਪੰਪ ਸਾਰਾ, ਪੰਪ ਪੰਪ ਸਾਰਾ ਕੁਝ ਨਾਲ ਦਾ ਜੀ ਇਹਦੇ।
ਠੀਕ ਹੈ ਜੀ।
ਪੰਪ ਹਜੇ ਤੱਕ ਖੁੱਲਿਆ ਨਹੀਂ ਹੋਇਆ।
ਠੀਕ ਹੈ ਜੀ। ਲਓ ਵੀ ਮਿੱਤਰੋ, ਖੁੱਲਿਆ ਨਹੀਂ ਹੈਗਾ ਪੰਪ ਅਜੇ ਤੱਕ। ਫਸਟ ਓਨਰ ਹੈ ਬਾਈ ਜੀ?
First owner.
ਠੀਕ ਹੈ ਜੀ।
tractor ਜ਼ਿਆਦਾਤਰ ਸਾਰੀ ਆਪਣੇ ਕੋਲ ਫਸਟ ਓਨਰ ਹੈ ਜੀ।
ਠੀਕ ਹੈ ਜੀ। ਤੇ ਇਹਦੀ ਡਿਮਾਂਡ?
ਉਹ ਜਿਹੜਾ ਸਵਰਾਜ ਆ, ਉਹ ਸੈਕਿੰਡ ਓਨਰ ਆ।
ਹਾਂਜੀ।
ਗੱਲ ਕਰ ਆਪਦੇ ਫਾਦਰ ਤੋਂ ਮੁੰਡੇ ਨਾਲ ਹੋਇਆ ਹੈ।
ਠੀਕ ਹੈ ਜੀ। ਮੁੰਡੇ ਲੈ।
ਹਾਂਜੀ।
ਠੀਕ ਹੈ ਬਾਈ ਜੀ। ਡਿਮਾਂਡ ਬਾਈ ਜੀ?
ਡਿਮਾਂਡ ਇਹਦੀ ਹੈਗੀ 3,45,000 ਰੁਪਏ।
ਠੀਕ ਹੈ ਜੀ। ਮੌਕੇ ਤੇ?
ਮੌਕੇ ਤੇ ਆਪਾਂ ਦੇ ਦਈਏ 3,30,000 ਦਾ।
ਠੀਕ ਹੈ ਜੀ, 3,30,000 ਦਾ।
ਹਾਂਜੀ
ਪਤਾ ਸੀ ਨਾ ਤੈਨੂੰ 5000 ਘਟਾਊਗਾ ਨਾ।
ਹਾਂ ਹਾਂ ਹਾਂ,
3,25,000 ਦਾ ਬਾਈ। ਤੇ ਅੱਗੇ ਹੈਗਾ ਬਾਈ ਜੀ New Holland Super TXT model ਵਾਲਾ। ਕੰਡੀਸ਼ਨ ਚੈੱਕ ਕਰ ਲਓ, 3 ਸਪੀਡ ਚ ਆ, ਪਾਵਰ ਸਟੀਅਰਿੰਗ ਚ ਆ, 16 ਦੇ ਟਾਇਰਾਂ ਚ ਆ ਨਾ ਬਾਈ ਜੀ।
3 ਸਪੀਡ। ਹਾਂਜੀ
ਠੀਕ ਹੈ ਜੀ। ਬਾਕੀ ਨਿਗਾਹ ਮਰਵਾ ਦੇ ਜਸਪ੍ਰੀਤ ਸਟੀਅਰਿੰਗ ਤੇ, ਤੇ ਵਧੀਆ ਦਾ ਸਟੀਅਰਿੰਗ ਲਵਾਇਆ ਹੋਇਆ ਨਾ ਬਾਈ ਜੀ, ਸ਼ੌਂਕੀਆ ਕਹਿ ਲਈਏ।
ਹਾਂਜੀ ਹਾਂ, ਸ਼ੌਂਕੀਆ ਤੌਰ ਤੇ ਰੱਖਿਆ ਜੀ।
ਠੀਕ ਹੈ ਬਾਈ ਜੀ। ਤੇ
ਸਟੀਅਰਿੰਗ ਤੋਂ ਬਾਅਦ ਚੋਂ ਨਿਗਾਹ ਮਾਰੋ ਜੀ ਇੰਜਨ ਤੇ।
ਠੀਕ ਹੈ। ਲਓ ਵੀ ਨਿਗਾਹ ਮਾਰੋ ਬਾਈ, ਚੈੱਕ ਕਰੋ ਪਹਿਲਾਂ। ਪੂਰਾ ਕੋਕਾ ਪੀਸ ਹੀ ਗੱਲ ਪੂਰਾ ਕੋਕਾ ਪੀਸ ਹੀ ਹੈ ਨਾ ਕਹ ਲਈਏ।
ਪਰਖ ਵਾਲਾ ਬੰਦਾ ਦੱਸੇ ਜੀ ਇਹ। ਬਸ।
ਠੀਕ ਆ ਬਈ, ਮਤਲਬ ਫੇਸ ਵੀ ਪੂਰਾ ਦਿੰਦਾ ਹੈਗਾ ਵਿੱਚ ਦੀ।
ਸ਼ੋਅ ਨਾਲੋਂ ਪੂਰਾ ਵੱਧ ਚਮਕਦਾ ਹੋਊਗਾ, ਘੱਟ ਨਹੀਂ ਹੋਣਾ।
ਇਹ ਗੱਲ ਹੈਗੀ ਹੈਗੀ ਬਈ।
ਜਿਹੜਾ tractor ਵੱਧ ਦਾਬ 'ਚ ਚੱਲ ਜੇ ਜੀ, ਬਾਹਲਾ ਚੱਲ ਜੇ, ਉਹਦਾ ਰੰਗ ਮੱਚ ਜਾਂਦਾ, ਰੰਗ 'ਚ ਇਹ 'ਚ ਲਿਸ਼ਕ ਨਹੀਂ ਰਹਿੰਦੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਮਤਲਬ ਪੱਟੀ ਅੰਦਰੋਂ ਬਚਾ ਦਿੰਦੀ ਕਹ ਲਈਏ ਨਾ।
ਹਾਂ, ਜਦੋਂ ਅੰਦਰ ਅੱਗ ਚੱਲਣੀ ਹੈ ਜੀ, ਉਹ ਮਚਾਉਂਦੀ ਹੈ, ਕੋਈ ਛੇੜਛਾੜ ਹੋਈ।
ਠੀਕ ਹੈ ਜੀ, ਮਤਲਬ ਇਹ ਤਾਂ ਦਾ ਪੈਣੀ ਪੈਣੀ ਹੈ ਜੀ।
ਹਾਂ, ਇਹ ਤੇ ਤਾਂ ਪੈਣੀ ਪੈਣੀ, ਇਹ ਤੇ ਮੇਨ ਇੰਜਣ ਆ ਜੀ।
ਠੀਕ ਹੈ ਬਾਈ ਜੀ। ਤੇ ਇਹ ਮਾਡਲ ਹੈਗਾ ਬਾਈ ਜੀ?
ਇਹ 2013 ਜੀ।
ਠੀਕ ਹੈ ਜੀ। ਤੇ ਡਿਮਾਂਡ ਹੈਗੀ ਜੀ?
ਡਿਮਾਂਡ 4,75,000।
4,75,000। ਮੌਕੇ ਤੇ ਬਾਈ?
ਹਾਂਜੀ, ਮੌਕੇ ਤੇ ਆਪਾਂ ਇਹ ਦੇ ਦਈਏ 4,55,000 ਦਾ।
ਠੀਕ ਹੈ ਜੀ, 4,55,000 ਦਾ।
ਹਾਂਜੀ, ਹੋਊਗਾ ਜੀ।
ਲੋਨ ਹੋ ਜੂ ਬਾਈ ਲੱਭੀਏ ਤੇ? ਠੀਕ ਹੈ ਜੀ। 13 ਮਾਡਲ ਹੈ ਨਾ, ਬਾਕੀ ਵਧੀਆ ਹੋ ਜੇ, ਸਿਬਲ ਤੇ ਡਿਪੈਂਡ ਹੈ ਨਾ ਬਾਈ ਜੀ।
ਹਾਂਜੀ ਹਾਂਜੀ ਹਾਂ, ਸਿੰਪਲ ਸਕੋਰ ਵਧੀਆ ਚਾਹੀਦਾ, 850 ਤੋਂ ਉੱਤੇ ਚਾਹੀਦਾ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ।
ਤੇ ਇੱਥੋਂ ਬਿਨਾਂ ਮੇਨ ਲੋਕੇਸ਼ਨ ਬਾਈ ਲੱਭੀ?
ਆਪਣੀ ਲੋਕੇਸ਼ਨ ਹੈਗੀ ਜੀ ਸਟੈਂਡਰਡ ਚੌਂਕ ਹੰਡਿਆਇਆ।
ਠੀਕ ਹੈ ਜੀ। ਤੇ ਉੱਥੇ ਹਰ ਵਕਤ tractor ਅਵੇਲੇਬਲ ਹੁੰਦੇ ਨੇ ਸੋਮਵਾਰ ਨੂੰ ਨੇ?
ਹਾਂਜੀ ਹਾਂ, ਸੋਮਵਾਰ ਨੂੰ ਇੱਥੇ ਆ, ਬਾਕੀ 9 ਤੋਂ 5 ਉੱਥੇ।
ਠੀਕ ਹੈ ਬਾਈ ਜੀ।
ਉੱਥੇ ਘੱਟੋ ਘੱਟ 15 ਤੋਂ 20 tractor ਹੁੰਦੇ ਆ ਆਪਣੇ ਕੋਲੇ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਹੈਗਾ ਬਾਈ ਜੀ ਆਪਣਾ?
6283596109 ਜੀ।
ਠੀਕ ਹੈ ਜੀ। ਠੀਕ ਹੈ ਬਾਈ ਲੱਭੀ, ਧੰਨਵਾਦ, ਗੱਲ ਕਰਕੇ ਬਹੁਤ ਵਧੀਆ ਲੱਗਿਆ ਬਾਈ ਜੀ।
ਧੰਨਵਾਦ ਜੀ।
ਚਲੋ ਬਾਈ ਜੀ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।